ਯੰਗ ਡੈਥ ਬਹੁਤ ਹੋ ਰਹੀਆਂ, ਕੋਈ ਤੀਹ, ਪੈਂਤੀ, ਪੱਚੀ, ਇਹ ਮਤਲਬ ਜੇ ਇੱਕ ਵਾਰ ਦੇਖਿਆ ਜਾਵੇ ਤਾਂ ਇੱਕ ਪਰਿਵਾਰ ਹੀ ਖਤਮ ਹੋ ਜਾਂਦਾ ਜਦੋਂ ਬੱਚਾ ਉੱਧਰ ਰਹਿ ਜਾਂਦਾ ਜਾਂ ਉਹ ਮੈਰਿਜ ਉੱਧਰ ਕਰਵਾ ਲੈਂਦਾ ਜਾਂ ਮਤਲਬ ਬਾਈ ਐਨੀ ਸਰਕਮਸਟੈਂਸਸ ਪੰਜਾਬ ਬਿਲਕੁਲ ਖਾਲੀ ਹੋ ਗਿਆ।
ਬੱਚਿਆਂ ਨੂੰ ਮਜਬੂਰੀਆਂ 'ਚ ਲੱਗਣਾ ਪੈਂਦਾ। ਫਿਰ ਜਦੋਂ ਥੋੜ੍ਹੇ ਬਹੁਤ ਡਾਲਰਸ ਕਮਾਉਣ ਲੱਗ ਜਾਂਦੇ ਆ, ਫਿਰ ਉਹ ਬੱਚਿਆਂ ਨੂੰ ਇੱਕ ਸਵਾਦ ਜਿਹਾ ਪੈ ਜਾਂਦਾ।
ਜੀ ਜੀ
ਉਹ ਬਸ ਉਹ ਸਵਾਦ ਜਿਹੜਾ ਹੈ, ਉਹ ਫਿਰ ਪੜ੍ਹਾਈ ਨੀਚੇ ਹੋਣ ਲੱਗ ਜਾਂਦੀ ਹੈ ਔਰ ਪੈਸਾ ਕਮਾਉਣ ਦਾ ਇੱਕ ਕਹਿ ਲਓ ਲਾਲਚ ਵੱਧਦਾ ਜਾਂਦਾ ਹੈ।
ਜੀ।
ਬਹੁਤ ਈਜ਼ੀ ਹੈ ਆਪਣਾ ਦੇਸ਼ ਛੱਡ ਕੇ ਬਾਹਰ ਚਲੇ ਜਾਣਾ, ਔਰ ਇਹ ਖਿਆਲ ਮੇਰੇ ਵੀ ਮਨ 'ਚ ਕਿਸੇ ਦਿਨ ਆਇਆ ਸੀਗਾ। ਉਹ ਉਦੋਂ ਖਿਆਲ ਆਉਂਦਾ ਜਦੋਂ ਜਾਂ ਤਾਂ ਤੁਸੀਂ ਆਪਣੇ ਸਿਸਟਮ ਤੋਂ ਫਰਸਟ੍ਰੇਟ ਹੋ ਜਾਂਦੇ ਹੋ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਇੱਥੇ ਤੁਹਾਡੀ ਉਹ ਵੈਲਿਊ ਨਹੀਂ ਹੈਗੀ ਜੋ ਤੁਹਾਨੂੰ ਬਾਹਰ ਮਿਲ ਸਕਦੀ ਹੈ। ਆਪਣੇ ਲੈਵਲ 'ਤੇ ਆਪ ਗਰੋ ਕਰਨਾ ਹੈ ਤਾਂ ਸੈਲਫ ਸਟੱਡੀ ਕਰਨੀ ਪਊਗੀ, ਔਰ ਸੈਲਫ ਸਟੱਡੀ ਕਰਨ ਦਾ ਇੱਕ ਤਰੀਕਾ ਲੱਭਿਆ ਕਿ ਮੈਂ ਦੋ ਬੱਚੇ ਆਪਣੀ ਗਲੀ 'ਚੋਂ ਹੀ ਦਸਵੀਂ ਦੀ ਕਲਾਸ ਦੇ, ਉਹਨਾਂ ਨੂੰ ਮੈਂ ਪੜ੍ਹਾਉਣਾ ਸ਼ੁਰੂ ਕੀਤਾ, ਅਤੇ ਜਦੋਂ ਉਹਨਾਂ ਦਾ ਰਿਜ਼ਲਟ ਆਇਆ, ਮੇਰਾ ਰਿਜ਼ਲਟ ਆਇਆ, ਤਾਂ ਬੜਾ ਬੜੀ ਖੁਸ਼ੀ ਹੋਈ, ਔਰ ਉੱਥੋਂ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਵੀ ਥੋੜ੍ਹਾ ਬਹੁਤ ਪੜ੍ਹਾ ਸਕਦਾ। ਇੰਡੀਆ 'ਚ ਬੱਚੇ ਵਧੀਆ ਤਰੀਕੇ ਨਾਲ ਪੜ੍ਹਨ ਔਰ ਥੋੜ੍ਹੀ ਕ੍ਰਿਟੀਕਲ ਥਿੰਕਿੰਗ ਡਿਵੈਲਪ ਕਰਨ, ਤਾਂ ਮੈਨੂੰ ਨਹੀਂ ਲੱਗਦਾ ਬਾਹਰ ਜਾ ਕੇ ਉਹ ਚੀਜ਼ਾਂ ਹੋ ਸਕਦੀਆਂ ਅੱਜ ਦੀ ਡੇਟ ਜੋ ਇੰਡੀਆ 'ਚ ਰਹਿ ਕੇ ਇੰਡੀਆ 'ਚ ਹੋ ਸਕਦੀਆਂ ਨੇ।
ਹਜੇ ਕੁਝ ਬੱਚੇ ਨੇ ਉਹ ਚੀਜ਼ਾਂ ਨੂੰ ਦੇਖਿਆ ਹੀ ਨਹੀਂ ਕਿ ਇੱਥੇ ਹੈ ਕੀ ਹੈ, ਇੱਥੇ ਟਰਾਈ ਨਹੀਂ ਕੀਤਾ ਕਿ ਉਹਦੇ ਲਈ ਉਹ ਰਾਈਟ ਪਲੇਸ ਹੈ ਕਿ ਉਹ ਬਾਹਰ ਚਲੇ ਜਾਵੇ ਤੇ ਉੱਥੇ ਕੋਈ ਲੇਬਰ ਜੌਬ ਤੋਂ ਸਟਾਰਟ ਕਰੇ ਜਾਂ ਕਿੱਦਾਂ।
ਉਹ ਇਸ ਡਿਸੀਜਨ ਲੈਣ ਦੇ ਕੈਪੇਬਲ ਨਹੀਂ ਹੋ ਪਾਉਂਦੇ ਕਿ ਉਹ ਡਿਸਾਈਡ ਕਰ ਪਾਉਣ ਕਿ ਇੰਡੀਆ 'ਚ ਪੜ੍ਹਨਾ ਹੈ ਕਿ ਬਾਹਰ ਪੜ੍ਹਨਾ ਹੈ। ਤਾਂ ਇੱਥੇ ਰੋਲ ਜਿਹਦਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਉਹ ਹੈ ਪੇਰੈਂਟਸ ਦੀ ਆਪਣੀ ਜੋ ਐਕਸਪੀਰੀਅੰਸ ਹੈ, ਉਹਨਾਂ ਨੇ ਜੋ ਆਪ ਆਪਣੀ ਜ਼ਿੰਦਗੀ 'ਚ ਦੇਖਿਆ ਸਿੱਖਿਆ ਹੈ। ਉੱਥੇ ਟੀਚਰ ਦਾ ਰੋਲ ਆਉਂਦਾ ਇੰਪੋਰਟੈਂਟ।
ਸੋਚ ਰਿਹਾ ਕਿ ਅਸੀਂ ਜੇ ਬਾਹਰ ਜਾਣਾ ਤਾਂ ਸਾਨੂੰ ਕੋਈ ਸਕਿੱਲ ਚਾਹੀਦਾ ਜਾਂ ਕਿੱਦਾਂ ਚਾਹੀਦਾ। ਤੁਸੀਂ ਇਹ ਦੱਸੋ ਕਿ ਓਵਰਆਲ ਉਹਦੀ ਲਾਈਫ ਦੇ ਲਈ ਕੀ ਇੰਪੋਰਟੈਂਟ ਹੈ, ਸਕਿੱਲ ਡਿਵੈਲਪਮੈਂਟ ਜਾਂ ਐਕੈਡੈਮਿਕਸ?
ਬਹੁਤ ਸਾਰੇ ਸਕਿੱਲਸ ਹੈ, ਜਿਵੇਂ ਇਮੋਸ਼ਨਲ ਇੰਟੈਲੀਜੈਂਸ ਬੱਚਿਆਂ 'ਚ ਹੋਣੀ ਚਾਹੀਦੀ ਹੈ, ਆਪਣੇ ਆਪ ਨੂੰ ਲੈ ਕੇ ਆਪਣੇ ਇਮੋਸ਼ਨਸ ਕੰਟਰੋਲ ਕਰਨੇ ਆਉਣੇ ਚਾਹੀਦੇ ਹੈ, ਈਵਨ ਦੂਸਰੇ ਬਾਰੇ ਦੂਸਰੇ ਦੇ ਇਮੋਸ਼ਨਸ ਬਾਰੇ ਵੀ।
ਜੀ ਜੀ
ਇੱਦਾਂ ਦੇ ਬਹੁਤ ਸਾਰੇ ਸਕਿੱਲਸ ਨੇ ਜਿਨ੍ਹਾਂ ਨੂੰ ਸਿੱਖਣਾ ਚਾਹੀਦਾ। ਇੰਡਸਟਰੀ ਰਨ ਹੋ ਰਹੀ ਹੈ, ਤੁਸੀਂ ਕਾਮਰਸ ਦੇ ਸਟੂਡੈਂਟ ਨੂੰ ਬਜਾਏ ਕਿ ਕਿਤਾਬ 'ਚ ਬਿਜ਼ਨਸ ਸਟੱਡੀਜ਼ ਉੱਦਾਂ ਥਿਊਰੀ ਵਾਈਜ਼ ਪੜ੍ਹਾਉਣ ਦੀ, ਉਹਨੂੰ ਵਿਜ਼ਿਟ ਕਰਾਓ, ਉਹਨੂੰ ਦਿਖਾਓ ਕਿ ਕਿੱਥੋਂ ਸਟਰਕਚਰ ਸ਼ੁਰੂ ਹੁੰਦਾ, ਰਾਅ ਮਟੀਰੀਅਲ ਕਿੱਦਾਂ ਆ ਰਿਹਾ ਵਾ, ਉਹਨੂੰ ਕਿੱਦਾਂ ਲਾਈਨ ਅਪ ਕਰਨਾ।
ਜੀ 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 ਜੀ। Everything is available on internet ਕਿ ਬੱਚਿਆਂ ਨੂੰ ਤੁਸੀਂ ਹੋਮਵਰਕ ਦਿੰਦੇ ਹੋ ਜਾਂ ਸਕੂਲ ਤੋਂ ਹੋਮਵਰਕ ਮਿਲਦਾ ਹੈ, ਉਹਦਾ ਕੀ ਡਿਫਰੈਂਸ ਆ ਰਿਹਾ ਹੈ?
ਆ ਪ੍ਰੋਜੈਕਟਸ ਦਾ ਜਾਂ ਇਹ ਹੋਮਵਰਕਸ ਦਾ ਇਹ ਫਾਇਦਾ ਹੈ ਕਿ ਬੱਚਾ ਐਟਲੀਸਟ ਰਿਸਰਚ ਕਰਦਾ। ਮੈਂ ਕਹਿੰਦਾ ਗੂਗਲ ਤੇ ਜਾ ਕੇ ਟਾਈਪ ਕਰਦਾ, YouTube ਤੇ ਜਾ ਕੇ ਟਾਈਪ ਕਰਦਾ, ਬਟ ਉਹ ਚੰਗੀ ਚੀਜ਼ ਲੱਭ ਰਿਹਾ। He is trying to find some data on it, he is trying to find something related to something right which school has given. ਬੱਚੇ ਚਾਲੀ ਮਿੰਟ, ਪੰਜਾਹ ਮਿੰਟ, ਇੱਕ ਘੰਟਾ ਟੀਚਰ ਨੂੰ ਸੁਣਨਾ ਨਹੀਂ ਚਾਹੁੰਦੇ। That is impatience. It's not ਕਿ ਟੀਚਰ ਵਧੀਆ ਨਹੀਂ ਪੜ੍ਹਾ ਰਿਹਾ, ਟੀਚਰ ਵਧੀਆ ਪੜ੍ਹਾ ਰਿਹਾ, ਤਾਂ ਵੀ ਨਹੀਂ ਸੁਣਨਾ ਚਾਹੁੰਦੇ, because ਉਹਨਾਂ ਨੂੰ ਉਹਨਾਂ ਦੇ ਵਿੱਚੋਂ ਹੁਣ ਪੇਸ਼ੈਂਸ ਘਟਦੀ ਜਾ ਰਹੀ ਹੈ।